ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ ਲੈਣੇ ਨੇ ਲੌਂਗ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਇਹ ਹੈਗੇ ਫਰੂਕੀ ਜੀ ਸੱਤ ਮੁਨੱਕੇ। ਛੇ ਲੌਂਗ, ਸੱਤ ਮੁਨੱਕੇ ਤੇ ਅੱਠ ਤੁਲਸੀ ਅਰਕ ਦੀਆਂ ਬੂੰਦਾਂ।
ਹੂੰ।
ਛੇ, ਸੱਤ, ਅੱਠ ਤੇ ਟਾਈਫਾਇਡ ਦੀ ਹੋਣੀ ਬਸ, ਤੇ ਤੁਹਾਡੇ ਸਰੀਰ 'ਚ ਆ ਜਾਣੀ ਜਾਨ ਤੇ ਤੁਸੀਂ ਪੈਣਾ ਹੱਸ।
ਇਹ ਇੱਕ ਪਲੇਟ ਟਾਈਫਾਇਡ ਦਊ ਲਪੇਟ, ਗਰੀਬ ਹੋਵੇ ਜਾਂ ਸੇਠ, ਕਿਤੇ ਤੁਸੀਂ ਨਾ ਹੋਇਓ ਲੇਟ।
ਫਰੂਕੀ ਜੀ, ਤੁਹਾਨੂੰ ਪੰਜ ਬੰਦਿਆਂ ਨੇ ਜੱਫਾ ਪਾ ਲਿਆ। ਅਗਰ ਤੁਹਾਡੇ ਤੁਸੀਂ ਉਸ ਬਾਹਾਂ ਨੂੰ ਛੁਡਵਾਉਣਾ ਹੈ ਨਾ, ਤਾਂ ਤੁਹਾਡੇ ਅੰਦਰ ਕਮ ਸੇ ਕਮ ਦਸ ਦਸ ਬੰਦਿਆਂ ਦੀ ਤਾਕਤ ਚਾਹੀਦੀ ਹੈ। ਸੇਮ ਇਹੀ ਫਿਲਾਸਫੀ ਇਹਦੇ ਅੰਦਰ ਅਸੀਂ ਨੈਚੁਰਲ ਸਾਇੰਸ 'ਚ ਯੂਜ਼ ਕਰਦੇ ਹਾਂ।
ਤੇ ਫਿਰ ਇਹ ਐਂਟੀ ਬੈਕਟੀਰੀਅਲ ਡੋਜ਼ ਹੈ
ਯੈਸ ਯੈਸ, ਸੁਪਰ ਪਾਵਰ ਰੱਖਦਾ ਹੈ ਸਰ ਇਹ ਇਹ ਲੌਂਗ ਬਹੁਤ ਸੁਪਰ ਪਾਵਰ ਰੱਖਦਾ, ਐਂਟੀ ਬੈਕਟੀਰੀਅਲ ਪ੍ਰਾਪਰਟੀ ਹੈ ਲੌਂਗ। ਜਿਹੜੇ ਟਾਈਫਾਇਡ ਦੇ ਬੈਕਟੀਰੀਆ ਨੂੰ ਪੱਚੀ ਪੱਚੀ ਸਾਲ ਨਾਲ ਲੈ ਕੇ ਘੁੰਮ ਰਹੇ ਹੋ, ਉਸ ਬੈਕਟੀਰੀਆ ਨੂੰ ਐਂਟੀ ਬੈਕਟੀਰੀਅਲ ਡੋਜ਼ ਦੇਣ ਦਾ ਟਾਈਮ ਆ ਗਿਆ।
ਜੀ। ਜੀ ਜੀ ਜੀ। ਜਦੋਂ ਡਾਕਟਰ ਕੋਲ ਚਲੇ ਜਾਈਏ, ਉਹ ਕਹਿੰਦੇ ਜੀ ਇਹ ਤਾਂ ਹੱਡੀਆਂ 'ਚ ਵਸ ਗਿਆ ਜੀ, ਹੁਣ ਇਹ ਨਹੀਂ ਜਾਂਦਾ, ਦਵਾਈ ਖਾਈ ਜਾਓ, ਹੋ ਗਿਆ ਠੀਕ, ਠੀਕ ਹੈ, ਨਹੀਂ ਤੇ ਨਾ ਸਹੀ।
ਡਾਕਟਰ ਕੋਲ ਜਾਂਦੇ ਹੋ, vaid ਕੋਲ ਜਾਓ, ਉਹ ਨਹੀਂ ਕਹੇਗਾ ਇਹ ਗੱਲ, ਕਿਉਂਕਿ ਉਹਦੇ ਕੋਲ ਹਰਬ ਪਈਆਂ ਹੈ ਨਾ।
ਹੋ ਗਿਆ ਠੀਕ ਹੋ ਜਾਏਗਾ
ਫਰੂਕੀ, ਜਿਹੜਾ ਟਾਈਫਾਇਡ ਹੈ ਨਾ, ਇਹ ਸੈਲਮੋਨੀਲਾ ਨਾਮ ਦਾ ਇੱਕ ਬੈਕਟੀਰੀਆ ਜੋ ਆਂਤੜੀਆਂ 'ਚ ਜਗ੍ਹਾ ਬਣਾ ਲੈਂਦਾ ਹੈ।
ਜੀ।
ਇਹਦੀ ਆਪਣੇ ਜਿਹੜੇ ਕੰਮ ਨੇ ਇਸ ਬੈਕਟੀਰੀਆ ਦੇ, ਸੈਲਮੋਨੀਲਾ ਬੈਕਟੀਰੀਆ ਦੇ, ਉਹ ਕੰਮ ਇਹ ਹੈ ਕਿ ਇਹ ਦੂਸਰੇ ਅੰਗਾਂ ਨੂੰ ਜਕੜ ਕੇ ਰੱਖਦਾ। ਜਦੋਂ ਪੇਟ ਦੀ ਆਂਤੜੀ 'ਚ ਜਗ੍ਹਾ ਬਣਾ ਲੈਂਦਾ, ਹੁਣ ਪੇਟ ਦੀ ਆਂਤੜੀ 'ਚ ਕੀ ਬਣਦਾ ਸਾਡੇ ਸਰੀਰ ਲਈ? ਪ੍ਰਾਣ ਸ਼ਕਤੀ।
ਠੀਕ ਹੈ।
ਪੂਰੇ ਦਿਨ ਦੀ ਊਰਜਾ ਜਿੱਥੋਂ ਪ੍ਰੋਡਿਊਸ ਹੋਣੀ ਆ, ਮਿਲਣੀ ਆ ਸਾਨੂੰ, ਉਸ ਪ੍ਰਾਣ ਸ਼ਕਤੀ ਨੂੰ ਇਹ ਬੁਝਾਉਣਾ ਸ਼ੁਰੂ ਕਰ ਦਿੰਦਾ। ਆਂਤੜੀਆਂ ਦੇ ਗੁੱਡ ਬੈਕਟੀਰੀਆ ਨੂੰ ਘਟਾ ਦਿੰਦਾ, ਜਿਹਦੇ ਨਾਲ ਸਾਡੇ ਲੀਵਰ ਦੇ ਕੰਮ, ਐਂਜ਼ਾਈਮ ਵਰਕ ਵੀ ਘਟ ਜਾਂਦੇ ਆ, ਭੁੱਖ ਡਿਸਟਰਬ ਹੋ ਜਾਂਦੀ ਹੈਗੀ ਆ, ਪਿੰਜਣੀਆਂ ਦੁਖਣੋਂ ਨਹੀਂ ਬੰਦ ਹੁੰਦੀਆਂ, ਹੱਥ ਪੈਰ ਸੁੰਨ ਹੋਣ ਲੱਗ ਪੈਂਦੇ ਨੇ, ਮੂੰਹ ਦਾ ਸਵਾਦ ਕੌੜਾ ਰਹਿਣ ਲੱਗ ਪੈਂਦਾ, ਗੈਟਿੰਗ ਵਾਲ ਝੜਨ ਲੱਗ ਪੈਂਦੇ ਨੇ।
ਹੂੰ।
ਸੋ ਓਵਰਆਲ ਮੈਂ ਕਿੰਨੇ ਕੁ ਰੋਗ ਇਹਦੇ 'ਤੇ ਗਿਣਾ ਦੇਵਾਂ ਟਾਈਫਾਇਡ ਦੀ ਵਜ੍ਹਾ ਨਾਲ ਇਨਸਾਨ ਭੁਗਤ ਰਿਹਾ ਹੁੰਦਾ ਹੈ।
ਜਿਹੜੇ ਟਾਈਫਾਇਡ ਤੋਂ ਸ਼ੁਰੂ ਹੋਏ ਨੇ। ਸਾਨੂੰ ਸਾਲ ਬਾਅਦ ਟਾਈਫਾਇਡ ਹੁੰਦਾ ਮਹੀਨਾ ਕੁ ਚੱਲਦਾ, ਫਿਰ ਠੀਕ ਹੋ ਜਾਂਦਾ।
ਜੀ।
ਜੇ ਮਾਰਚ 'ਚ ਹੋਣ ਲੱਗਦਾ ਤਾਂ ਮਾਰਚ 'ਚ ਹੁੰਦਾ, ਜੇ ਫਰਵਰੀ 'ਚ ਹੋਣ ਲੱਗਦਾ ਫਰਵਰੀ 'ਚ ਹੁੰਦਾ, ਜੇ ਜਨਵਰੀ 'ਚ ਹੋਣ ਲੱਗਦਾ ਜਨਵਰੀ 'ਚ ਹੁੰਦਾ। ਇਹ ਜਿਹੜਾ ਸੈਸ਼ਨਲ ਟਾਈਫਾਇਡ ਹੈਗਾ, ਇਹ ਕੀ ਸ਼ੈ ਹੈਗੀ ਜੀ?
ਜਿਵੇਂ ਸੀਜ਼ਨ ਚੇਂਜ ਹੁੰਦਾ ਹੈ, ਸੀਜ਼ਨ ਦੇ ਵਿੱਚ ਪੁਰਾਣਾ ਬੈਕਟੀਰੀਆ ਜਾਂਦਾ, ਨਵਾਂ ਆਉਂਦਾ।
ਠੀਕ ਹੈ।
ਉਹ ਜਦੋਂ ਉਹ ਉਹ ਸੀਜ਼ਨ ਫਿਰ ਅਗੇਨ ਵਾਪਸ ਰਿਪੀਟ ਮਾਰਦਾ ਹੈਗਾ, ਤਾਂ ਉਦੋਂ ਉਹ ਬਾਡੀ ਦੀ ਇਮਿਊਨਿਟੀ ਜਦੋਂ ਫਾਈਟ ਕਰਦੀ ਹੈ ਤਾਂ ਫਾਈਟ ਨਹੀਂ ਕਰ ਪਾਉਂਦੀ due to typhoid bacteria. Typhoid ਕਦੀ ਵੀ ਦਵਾਈਆਂ ਨਾਲ ਨਹੀਂ ਜਾਂਦਾ ਹੁੰਦਾ। ਟਾਈਫਾਇਡ ਜਦੋਂ ਜਾਏਗਾ, ਹਰਬਸ ਨਾਲ ਜਾਏਗਾ, ਰੈਮਡੀਜ਼ ਨਾਲ ਜਾਏਗਾ, ਡਾਈਟ ਨਾਲ ਜਾਏਗਾ।
ਇਹ ਇੱਕ ਪਲੇਟ ਟਾਈਫਾਇਡ ਦਊ ਲਪੇਟ, ਗਰੀਬ ਹੋਵੇ ਜਾਂ ਸੇਠ, ਕਿਤੇ ਤੁਸੀਂ ਨਾ ਹੋਇਓ ਲੇਟ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਭਲਾ ਇਹ ਇੱਕ ਪਲੇਟ ਕਿਵੇਂ ਵੱਡੇ ਵੱਡੇ ਡਾਕਟਰਾਂ ਨੂੰ ਮਾਤ ਦੇ ਸਕਦੀ ਹੈ, ਕਿਵੇਂ ਕਿਵੇਂ ਔਰ ਵੱਡੇ ਵੱਡੇ ਜਿਹੜੀਆਂ ਗੋਲੀਆਂ, ਕੈਪਸੂਲ, ਜਿਹੜੇ ਟਰੀਟਮੈਂਟ ਨੇ ਉਹਨਾਂ ਨੂੰ ਮਾਤ ਦੇ ਸਕਦੀ ਹੈ, ਔਰ ਕਿਵੇਂ ਸਾਡੇ ਅੰਦਰੋਂ ਜਿਹੜਾ ਟਾਈਫਾਇਡ ਜੰਮਿਆ ਪਿਆ, ਅਸੀਂ ਕਹਿ ਲਈਏ ਜੰਮ ਗਿਆ ਅੰਦਰ, ਉਹਨੂੰ ਖਿੱਚ ਕੇ ਜਿਵੇਂ ਅਸੀਂ ਕਰਾਹ ਲਗਾ ਦਿੰਦੇ ਹਾਂ ਖੇਤਾਂ 'ਚ, ਕਰਾਹ ਲਗਾਉਣ ਵਾਲੀ ਪਲੇਟ ਹੈਗੀ ਹੈ। ਸਮਝਾਂਗੇ ਡਾਕਟਰ ਸਾਹਿਬ ਤੋਂ। ਸਾਡੇ ਨਾਲ ਨੇ ਦੁਨੀਆ ਭਰ ਦੇ ਨਾਮਵਰ ਡਾਕਟਰ ਡਾਕਟਰ ਵਰਿੰਦਰ ਸਿੰਘ ਭੁੱਲਰ ਸਾਹਿਬ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤੁਹਾਡਾ haqeeqat TV Punjabi ਤੇ।
ਆ Haqeeqat TV Punjabi ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਜਿਹੜੀ ਇਹ ਪਲੇਟ ਹੈ ਇਹ ਟਾਈਫਾਇਡ ਲਪੇਟ ਦਿੰਦੀ ਹੈ ਜੀ, ਇਹ ਪਲੇਟ ਕਿਵੇਂ ਟਾਈਫਾਇਡ ਲਪੇਟੂ ਜੀ?
ਦੇਖੋ, ਆਲਰੇਡੀ ਫਾਰੂਕੀ, ਜਿਹੜਾ ਟਾਈਫਾਇਡ ਹੈ ਨਾ, ਇਹ ਸੈਲਮੋਨੀਲਾ ਨਾਮ ਦਾ ਇੱਕ ਬੈਕਟੀਰੀਆ ਜੋ ਆਂਤੜੀਆਂ 'ਚ ਜਗ੍ਹਾ ਬਣਾ ਲੈਂਦਾ ਹੈ ਔਰ ਇਹ ਇੰਨੀ ਕੁ ਡੈਪਥ ਤੱਕ ਚਲੇ ਜਾਂਦਾ ਹੈਗਾ ਇਹ ਬੈਕਟੀਰੀਆ ਜਾਂਦਾ ਜਾਂਦਾ ਇਹ ਅੰਗ ਤੋਂ ਅੰਗ ਤੱਕ ਮੂਵ ਕਰ ਜਾਂਦਾ ਹੈ।
ਜੀ ਠੀਕ ਹੈ ਜੀ,
ਹਾਂ, ਇੱਕ ਅੰਗ ਤੋਂ ਦੂਸਰੇ ਅੰਗ ਤੱਕ ਮੂਵ ਕਰਦਾ ਹੈ।
ਠੀਕ ਹੈ।
ਔਰ ਇਹਦੀ ਇਹਦੀ ਆਪਣੇ ਜਿਹੜੇ ਕੰਮ ਨੇ ਇਸ ਬੈਕਟੀਰੀਆ ਦੇ, ਸੈਲਮੋਨੇਲਾ ਬੈਕਟੀਰੀਆ ਦੇ, ਉਹ ਕੰਮ ਇਹ ਹੈ ਕਿ ਇਹ ਦੂਸਰੇ ਅੰਗਾਂ ਨੂੰ ਜਕੜ ਕੇ ਰੱਖਦਾ।
ਠੀਕ ਹੈ।
ਹਰ ਅੰਗ ਦੇ ਜਿਹੜੇ ਕੰਮ ਨੇ ਉਹਨਾਂ ਨੂੰ ਰੋਕ ਦਿੰਦਾ ਹੈ। ਇਹੀ ਕਾਰਨ ਹੈ ਕਿ ਟਾਈਫਾਇਡ ਆ ਜਿਹੜਾ, ਟਾਈਫਾਇਡ 'ਚ ਨਾਰਮਲੀ ਫੀਵਰ ਆਉਂਦਾ ਹੈ, ਸਰੀਰ ਟੁੱਟਦਾ ਭੱਜਦਾ, ਭੁੱਖ ਬੰਦ ਹੋ ਜਾਂਦੀ ਹੈ, ਮੂੰਹ ਦੇ ਵਿੱਚ ਛਾਲੇ ਵੀ ਹੋ ਜਾਂਦੇ, ਸਕਿਨ ਦੇ ਉੱਤੇ ਰੈੱਡ ਰੈੱਡ ਜਿਹੜੇ ਸਪੌਟ ਵੀ ਆਉਣ ਲੱਗ ਪੈਂਦੇ ਆ ਔਰ ਸਕਿਨ ਤੇ ਇਚਿੰਗ ਵੀ ਹੁੰਦੀ ਹੈ ਔਰ ਅੱਖਾਂ ਦੇ ਵਿੱਚ ਜਲਨ ਤੇ ਖੁਸ਼ਕਪਨ ਵੀ ਆ ਜਾਂਦਾ ਹੈਗਾ।
ਜੀ,
ਚਿਹਰੇ ਦਾ ਮੋਰਾਲ ਕਾਫੀ ਡਾਊਨ ਹੋ ਜਾਂਦਾ ਹੈਗਾ, ਸਕਿਨ ਦੇ ਉੱਪਰ ਇੱਕ ਡਰਾਈਨੈਸ ਤੇ ਇੱਕ ਬੁਝਿਆ ਜਿਹਾ ਹੋਇਆ ਇੱਕ ਗਲੋ ਰਹਿੰਦਾ, ਬੁਝਿਆ ਗਲੋ।
ਠੀਕ ਹੈ। ਹਾਂਜੀ ਹਾਂਜੀ,
ਇੱਕ ਤਾਂ ਹੁੰਦਾ ਨਾ ਸ਼ਾਈਨ ਗਲੋ, ਇਹ ਬੁਝਿਆ ਜਿਹਾ ਗਲੋ ਚੱਲਦਾ ਹੈਗਾ। ਪੇਸ਼ੈਂਟ ਨੈਗੇਟਿਵ ਸੋਚਣ ਲੱਗ ਪੈਂਦਾ ਹਾਂ, ਕਿਉਂਕਿ ਮੈਂ ਤੁਹਾਨੂੰ ਦੱਸਿਆ ਨਾ ਕਿ ਇਸ ਬੈਕਟੀਰੀਆ ਨੇ ਅੰਗ ਤੋਂ ਅੰਗ ਮੂਵ ਕਰ ਜਾਣਾ।
ਹਰ ਚੀਜ਼ ਨੂੰ।
ਜਦੋਂ ਜਦੋਂ ਪੇਟ ਦੀ ਆਂਤੜੀ 'ਚ ਜਗ੍ਹਾ ਬਣਾ ਲੈਂਦਾ, ਹੁਣ ਪੇਟ ਦੀ ਆਂਤੜੀ 'ਚ ਕੀ ਬਣਦਾ ਸਾਡੇ ਸਰੀਰ ਲਈ? ਪ੍ਰਾਣ ਸ਼ਕਤੀ।
ਠੀਕ ਹੈ।
ਪੂਰੇ ਦਿਨ ਦੀ ਊਰਜਾ ਜਿੱਥੋਂ ਪ੍ਰੋਡਿਊਸ ਹੋਣੀ ਆ, ਮਿਲਣੀ ਆ ਸਾਨੂੰ, ਉਸ ਪ੍ਰਾਣ ਸ਼ਕਤੀ ਨੂੰ ਇਹ ਬੁਝਾਉਣਾ ਸ਼ੁਰੂ ਕਰ ਦਿੰਦਾ।
ਓਕੇ,
ਆਂਤੜੀਆਂ ਦੇ ਗੁੱਡ ਬੈਕਟੀਰੀਆ ਨੂੰ ਘਟਾ ਦਿੰਦਾ, ਜਿਹਦੇ ਨਾਲ ਸਾਡੇ ਲੀਵਰ ਦੇ ਕੰਮ ਐਂਜ਼ਾਈਮ ਵਰਕ ਵੀ ਘਟ ਜਾਂਦੇ ਆ, ਭੁੱਖ ਡਿਸਟਰਬ ਹੋ ਜਾਂਦੀ ਹੈਗੀ ਆ।
ਹੂੰ, ਠੀਕ ਹੈ।
ਜਦੋਂ ਲੀਵਰ ਦੇ ਉੱਤੇ ਕਿਸੇ ਕੋਈ ਵੀ ਚੀਜ਼ ਮਾਰ ਕਰਦੀ ਹੈ ਤਾਂ ਲੀਵਰ ਉਹਨੂੰ ਚਮੜੀ ਤੇ ਵੀ ਵਿਖਾਉਂਦਾ ਹੈ, ਜਿਹਦੇ ਨਾਲ ਚਮੜੀ ਦੇ ਉੱਤੇ ਚਮੜੀ ਦੇ ਰੋਗ ਦੀ ਤਰ੍ਹਾਂ ਵੀ ਇਹ ਸਰਵਾਈਵ ਕਰਦਾ। ਪਿੰਜਣੀਆਂ ਦੁਖਣੋਂ ਨਹੀਂ ਬੰਦ ਹੁੰਦੀਆਂ, ਹੱਥ ਪੈਰ ਸੁੰਨ ਹੋਣ ਲੱਗ ਪੈਂਦੇ ਨੇ, ਮੂੰਹ ਦਾ ਸਵਾਦ ਕੌੜਾ ਰਹਿਣ ਲੱਗ ਪੈਂਦਾ, ਗੈਟਿੰਗ ਵਾਲ ਝੜਨ ਲੱਗ ਪੈਂਦੇ ਨੇ।
ਠੀਕ ਹੈ।
ਸੋ ਓਵਰਆਲ ਮੈਂ ਕਿੰਨੇ ਕੁ ਰੋਗ ਇਹਦੇ 'ਤੇ ਗਿਣਾ ਦੇਵਾਂ।
ਜਿਹੜੇ ਟਾਈਫਾਇਡ ਤੋਂ ਸ਼ੁਰੂ ਹੋ ਜਾਂਦੇ।
ਟਾਈਫਾਇਡ ਦੀ ਵਜ੍ਹਾ ਨਾਲ ਇਨਸਾਨ ਭੁਗਤ ਰਿਹਾ ਹੁੰਦਾ ਹੈ।
ਠੀਕ ਹੈ।
ਔਰਤਾਂ ਮੋਸਟਲੀ ਇਹਦੇ ਵਿੱਚ ਫਸ ਜਾਂਦੀਆਂ ਨੇ ਕਿਉਂਕਿ ਥੋੜਾ ਮੋਟਾ ਦਰਦ ਹੋਣਾ, ਦਰਦਾਂ ਦੀ ਦਵਾਈ ਖਾ ਲਈ, ਉਹਦੀ ਵਜ੍ਹਾ ਨਾਲ ਵੀ ਇਹ ਆ ਜਾਂਦਾ ਹੈ। ਮੋਸਟਲੀ ਵੈਸੇ ਟਾਈਫਾਇਡ ਨੂੰ ਇਹੀ ਦੱਸਿਆ ਜਾਂਦਾ ਕਿ ਪਾਣੀ ਤੋਂ ਆਉਂਦਾ ਹੈ, ਗੰਦੇ ਪਾਣੀ ਤੋਂ ਆਉਂਦਾ ਹੈਗਾ, ਬੇ ਅਨਾਜ ਤੋਂ ਆਉਂਦਾ ਹੈ, ਮੱਖੀਆਂ ਦੇ ਬੈਠ, ਇਹਨਾਂ ਚੀਜ਼ਾਂ ਤੋਂ। ਲੇਕਿਨ ਅਸੀਂ ਇਹ ਵੀ ਦੇਖਿਆ ਹੈਗਾ ਕਿ ਪਾਣੀ ਦਾ ਵੀ ਇੱਕ ਰੂਪ ਹੈਗਾ, ਲੇਕਿਨ ਜਿਹੜੀਆਂ ਔਰਤਾਂ ਲਗਾਤਾਰ ਪੇਨ ਕਿਲਰ, ਦਰਦਾਂ ਦੀਆਂ ਦਵਾਈਆਂ ਖਾਂਦੇ, ਉਹਨਾਂ ਦੇ ਵੀ ਅੰਦਰ ਵੀ ਅਸੀਂ ਇਹ ਪ੍ਰੋਬਲਮ ਦੇਖੀ ਹੈ। ਹਾਂ, ਔਰ ਉਹਨਾਂ ਨੂੰ ਵੀ ਇਹ ਸਮੱਸਿਆ ਰਹਿੰਦੀ ਹੈ, ਉਹਨਾਂ ਦਾ ਵੀ ਵਿਡਾਲ ਟੈਸਟ ਪੋਜ਼ਿਟਿਵ ਰਹਿੰਦਾ ਹੈਗਾ। ਆਲਰੇਡੀ ਜਿਹੜਾ ਹੈਗਾ ਈ ਐਸ ਆਰ ਵੀ ਉਹਨਾਂ ਦਾ ਵਧਣ ਲੱਗ ਪੈਂਦਾ ਹੈਗਾ, ਜੋੜਾਂ 'ਚ ਦਰਦ ਆਉਣ ਲੱਗ ਪੈਂਦੀ ਹੈ, ਸਮੱਸਿਆ ਬੜੀ ਭਿਆਨਕ ਹੋ ਜਾਂਦੀ ਹੈ, ਹੀਮੋਗਲੋਬਿਨ ਥੱਲੇ ਆਉਣ ਲੱਗ ਪੈਂਦਾ ਹੈ, ਜਿਹਦਾ ਬਾਰਾਂ ਤੇਰਾਂ ਹੁੰਦਾ ਸੀ ਉਹ ਸੱਤ ਅੱਠ ਤੇ ਆ ਜਾਂਦਾ ਹੈ, ਜਿਹਦੇ ਨਾਲ ਅਨੀਮਿਕਤਾ ਫੈਲਦੀ ਹੈਗੀ ਹੈ।
ਕੀ ਕਾਰਨ ਹੁੰਦਾ ਜੀ ਇਹ ਟਾਈਫਾਇਡ ਖੂਨ ਨੂੰ ਕਿਉਂ ਮਤਲਬ ਸੱਕ ਕਰ ਜਾਂਦਾ, ਖਾ ਜਾਂਦਾ ਖੂਨ ਨੂੰ, ਇਹ ਚੂਸ ਜਾਂਦਾ, ਘਟਾ ਦਿੰਦਾ?
ਟਾਈਫਾਇਡ ਜਿਹੜਾ ਹੈਗਾ ਉਹ ਤੁਹਾਨੂੰ ਦੱਸਿਆ ਨਹੀਂ ਕਿ ਅੰਗ ਤੋਂ ਅੰਗ ਮੂਵ ਕਰਨਾ ਹੈ। ਪੇਟ ਦੀ ਆਂਤੜੀ ਤੋਂ ਇਹਨੇ ਲੀਵਰ ਤੱਕ ਜਦੋਂ ਮੂਵ ਕਰਨਾ ਹੈਗਾ, ਲੀਵਰ ਦੇ ਜਿਹੜੇ ਆਪਣੇ ਬਲੱਡ ਬਣਾਉਣ ਵਾਲਾ ਜਿਹੜਾ ਕੰਮ ਹੈਗਾ, ਬੋਨ ਮੈਰੋ ਦੀ ਹੈਲਪ ਨਾਲ ਉਹ ਬਣਾਉਂਦਾ ਹੈ, ਹੀਮੋਗਲੋਬਿਨ ਜਿਹੜਾ ਬਣਦਾ ਹੈਗਾ, ਉਸ ਕਾਰਜ ਨੂੰ, ਉਸ ਕੰਮ ਨੂੰ ਵੀ ਇਹ ਕੰਟਰੋਲ ਕਰ ਦਿੰਦਾ ਹੈ, ਜਿਹਦੇ ਨਾਲ ਜਿਹੜਾ ਹੈਗਾ ਬਾਡੀ ਨੂੰ ਉਨ ਰੈੱਡ ਬਲੱਡ ਸੈੱਲ ਔਰ ਜਿਹੜੀ ਸਪਲੀਨ ਆ ਰਲ ਕੇ ਹੀਮੋਗਲੋਬਿਨ ਚ ਕਨਵਰਟ ਨਹੀਂ ਕਰ ਸਕਦੀ ਹੁੰਦੀ ਰੈੱਡ ਬਲੱਡ ਸੈੱਲ ਨੂੰ। ਤਾਂ ਇਹ ਸਮੱਸਿਆ ਇਸ ਬੈਕਟੀਰੀਆ ਦੀ ਵਜ੍ਹਾ ਨਾਲ ਆਉਣ ਲੱਗ ਪੈਂਦੀ ਹੈਗੀ ਹੈ। ਔਰ ਵੱਡੀ ਚੀਜ਼ ਕੀ ਹੈਗੀ ਆ, ਲੋਕ ਪੱਚੀ ਪੱਚੀ ਸਾਲ ਤੋਂ ਟਾਈਫਾਇਡ ਨਾਲ ਕੈਰੀ ਕਰ ਰਹੇ, ਪੱਚੀ ਪੱਚੀ ਸਾਲ ਤੋਂ। ਸਾਡੇ ਕੋਲ ਪਿਛਲੇ ਪੰਜ ਸਾਲ ਦੇ ਵਿੱਚ ਮੇਰੇ ਹਿਸਾਬ ਨਾਲ ਹਜ਼ਾਰਾਂ ਮਰੀਜ਼ ਆਏ ਨੇ। ਨੋ ਡਾਊਟ ਇੱਕ ਚੀਜ਼ ਹਮੇਸ਼ਾ ਯਾਦ ਰੱਖਣੀ ਹੈ, ਟਾਈਫਾਇਡ ਕਦੀ ਵੀ ਦਵਾਈਆਂ ਨਾਲ ਨਹੀਂ ਜਾਂਦਾ ਹੁੰਦਾ। ਟਾਈਫਾਇਡ ਜਦੋਂ ਜਾਏਗਾ ਹਰਬਸ ਨਾਲ ਜਾਏਗਾ, ਰੈਮਡੀਜ਼ ਨਾਲ ਜਾਏਗਾ, ਡਾਈਟ ਨਾਲ ਜਾਏਗਾ, ਕਿਉਂਕਿ ਇਹਦੀ ਜਿਵੇਂ ਜਿਸ ਢੰਗ ਨਾਲ ਇਹ ਜਕੜਦਾ ਹੈ ਨਾ ਅੰਤੜੀਆਂ ਨੂੰ, ਇਹਦੀ ਜਕੜਨ ਵੀ ਉਸੇ ਢੰਗ ਨਾਲ ਹੀ ਇਹਨੂੰ ਹਟਾਉਣੀ ਪੈਂਦੀ ਹੈ। ਹੁਣ ਉਹਦੇ ਵਾਸਤੇ ਬਾਡੀ ਦੇ ਅੰਦਰ ਇੱਕ ਜਿਹੜੀ ਪ੍ਰਾਣ ਊਰਜਾ ਨਾ, ਉਹਦੇ ਉਹਨੂੰ ਵਧਾਉਣਾ ਪੈਂਦਾ ਨੈਚੁਰਲੀ। ਫਾਰੂਕੀ ਜੀ, ਤੁਹਾਨੂੰ ਪੰਜ ਬੰਦਿਆਂ ਨੇ ਜੱਫਾ ਪਾ ਲਿਆ, ਅਗਰ ਤੁਹਾਡੇ ਤੁਸੀਂ ਉਸ ਬਾਹਾਂ ਨੂੰ ਛੁਡਵਾਉਣਾ ਹੈ ਨਾ, ਤਾਂ ਤੁਹਾਡੇ ਅੰਦਰ ਕਮ ਸੇ ਕਮ ਦਸ ਦਸ ਬੰਦਿਆਂ ਦੀ ਤਾਕਤ ਚਾਹੀਦੀ ਹੈ। ਸੇਮ ਇਹੀ ਫਿਲਾਸਫੀ ਇਹਦੇ ਅੰਦਰ ਅਸੀਂ ਨੈਚੁਰਲ ਸਾਇੰਸ ਯੂਜ਼ ਕਰਦੇ ਹਾਂ ਕਿ ਇਹਦੇ ਅੰਦਰ ਕਿਹੜੀ ਇਸ ਤਰ੍ਹਾਂ ਦੀ ਐਂਟੀ ਬੈਕਟੀਰੀਅਲ ਪ੍ਰਾਪਰਟੀ ਵਾਲੇ ਜਾਂ ਹਰਬਸ ਦਿੱਤੀਆਂ ਜਾਣ ਜਿਹਦੇ ਨਾਲ ਉਹ ਇੱਕ ਸੁਪਰ ਪਾਵਰ ਦੀ ਤਰ੍ਹਾਂ ਕੰਮ ਕਰੇ ਔਰ ਇਸ ਬੈਕਟੀਰੀਆ ਨੂੰ ਬਰਨ ਕਰੇ ਤੇ ਗੁੱਡ ਬੈਕਟੀਰੀਆ ਨੂੰ ਵਧਾ ਦੇਵੇ। ਐਂਟੀਡੋਜ਼ ਦੇ ਕੇ ਹੀ ਇਹਨੂੰ ਸਾਨੂੰ ਠੀਕ ਕਰਨਾ ਪੈਂਦਾ ਹੈਗਾ। ਆਲਰੇਡੀ ਟਾਈਫਾਇਡ ਇਹ ਨਹੀਂ ਹੈਗਾ ਕਿ ਠੀਕ ਨਹੀਂ ਹੁੰਦਾ, ਟਾਈਫਾਇਡ ਠੀਕ ਵੀ ਹੁੰਦਾ। ਇਹਦੇ ਚੋਂ ਤੁਸੀਂ ਬਾਹਰ ਵੀ ਆਉਂਦੇ ਹੋ, ਤੁਹਾਡੇ ਸਰੀਰ ਦਾ ਐਨਰਜੀ ਲੈਵਲ ਵੀ ਵੱਧਦਾ ਹੈਗਾ, ਹੀਮੋਗਲੋਬਿਨ ਵੀ ਉੱਪਰ ਆਉਂਦਾ ਹੈਗਾ, ਇਸ ਨਾਲ ਰਿਲੇਟਡ ਜੋੜਾ ਦਰਦਾਂ ਦੇ ਦੀ ਸਮੱਸਿਆ ਵੀ ਘਟਦੀ ਹੈ, ਮਾਈਗ੍ਰੇਨ ਵੀ ਠੀਕ ਹੁੰਦਾ, ਸਭ ਠੀਕ ਹੋ ਜਾਂਦਾ, ਲੇਕਿਨ ਇਸ ਪਲੇਟ ਦੀ ਬਦੌਲਤ।
ਜੀ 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 ਪਰ ਡਾਕਟਰ ਸਾਹਿਬ, ਇੱਕ ਹੋਰ ਵੀ ਬੜਾ ਅਹਿਮ ਇੱਥੇ ਸਵਾਲ ਹੈ। ਉਹ ਕਹਿੰਦੇ ਵੀ ਸਾਨੂੰ ਸਾਲ ਬਾਅਦ ਟਾਈਫਾਇਡ ਹੁੰਦਾ ਜੀ, ਮਹੀਨਾ ਕੁ ਚੱਲਦਾ ਫਿਰ ਠੀਕ ਹੋ ਜਾਂਦਾ। ਜੇ ਮਾਰਚ 'ਚ ਹੋਣ ਲੱਗਦਾ ਤਾਂ ਮਾਰਚ 'ਚ ਹੁੰਦਾ, ਜੇ ਫਰਵਰੀ 'ਚ ਹੋਣ ਲੱਗਦਾ ਫਰਵਰੀ 'ਚ ਹੁੰਦਾ, ਜੇ ਜਨਵਰੀ 'ਚ ਹੋਣ ਲੱਗਦਾ ਜਨਵਰੀ 'ਚ ਹੁੰਦਾ। ਇਹ ਜਿਹੜਾ ਸੈਸ਼ਨਲ ਟਾਈਫਾਇਡ ਹੈਗਾ, ਇਹ ਕੀ ਸ਼ੈ ਹੈਗੀ ਜੀ ਫਿਰ?
ਨਾਰਮਲੀ ਫਾਰੂਕੀ ਜੀ ਕੀ ਹੁੰਦਾ ਹੈਗਾ ਕਿ ਜਿਵੇਂ ਸੀਜ਼ਨ ਚੇਂਜ ਹੁੰਦਾ ਹੈ, ਸੀਜ਼ਨ ਦੇ ਵਿੱਚ ਪੁਰਾਣਾ ਬੈਕਟੀਰੀਆ ਜਾਂਦਾ, ਨਵਾਂ ਆਉਂਦਾ।
ਉਹ ਜਦੋਂ ਉਹ ਉਹ ਸੀਜ਼ਨ ਫਿਰ ਅਗੇਨ ਵਾਪਸ ਰਿਪੀਟ ਮਾਰਦਾ ਹੈਗਾ, ਤਾਂ ਉਦੋਂ ਉਹ ਬਾਡੀ ਦੀ ਇਮਿਊਨਿਟੀ ਜਦੋਂ ਫਾਈਟ ਕਰਦੀ ਹੈ ਤਾਂ ਫਾਈਟ ਨਹੀਂ ਕਰ ਪਾਉਂਦੀ ਡਿਊ ਟੂ ਟਾਈਫਾਇਡ ਬੈਕਟੀਰੀਆ। ਉਹਦੇ ਕਰਕੇ ਫਿਰ ਉਹ ਲੜਾਈ ਨਹੀਂ ਕਰ ਪਾਉਂਦੀ ਉਸ ਨਵੇਂ ਬੈਕਟੀਰੀਆ ਤੇ ਵਾਇਰਸਸ ਦੇ ਨਾਲ, ਜਿਹਦੇ ਕਰਕੇ ਬਾਡੀ ਫਿਰ ਇੱਕ ਆਪਦੇ ਗ੍ਰਾਫ ਨੂੰ ਨੀਚੇ ਕਰਾ ਲੈਂਦੀ ਹੈ। ਬੰਦੇ ਨੂੰ ਸਰੀਰ ਟੁੱਟਣ ਭੱਜਣ ਲੱਗ ਪੈਂਦਾ, ਮੂੰਹ ਕੌੜਾ ਹੋ ਜਾਂਦਾ, ਭੁੱਖ ਘੱਟ ਜਾਂਦੀ, ਸਿਰ ਦਰਦ ਹੋਣ ਲੱਗ ਪੈਂਦਾ, ਬਾਡੀ 'ਚੋਂ ਸੇਕ ਨਿਕਲਣ ਲੱਗ ਪੈਂਦਾ, ਮਨ ਨੈਗੇਟਿਵ ਹੋ ਜਾਂਦਾ, ਮੂੰਹ 'ਚ ਛਾਲੇ ਹੋਣ ਲੱਗ ਪੈਂਦੇ ਆ, ਔਰ ਜਿਹੜੀ ਹੈਗੀ ਆ ਐਸਿਡ ਗੈਸ ਵੀ ਬਣਨ ਲੱਗ ਪੈਂਦਾ। ਇਸ ਤਰ੍ਹਾਂ ਦੀ ਸਮੱਸਿਆ, ਨੀਂਦ ਡਿਸਟਰਬ, ਨੈਗੇਟਿਵ ਮਨ ਹੋ ਜਾਂਦਾ, ਕੁਝ ਵੀ ਚੰਗਾ ਸਵਾਦੀ ਨਹੀਂ ਲੱਗਦਾ, ਕਿ ਇਹਦੀ ਗੱਲ ਚੰਗੀ ਨਹੀਂ ਲੱਗਦੀ। ਸੋ ਇਹ ਸਾਰੇ ਸਿੰਪਟਮ ਟਾਈਫਾਇਡ ਚ ਰਹਿੰਦੇ ਆ। ਤਾਂ ਇਸ ਚੀਜ਼ ਨੂੰ ਉਹੀ ਸੇਮ ਤੁਹਾਨੂੰ ਚੀਜ਼ ਦੱਸੂਗਾ, ਬੈਕਟੀਰੀਆ ਨੂੰ ਐਂਟੀ ਬੈਕਟੀਰੀਅਲ ਡੋਜ਼ ਨਾਲ ਹੀ ਤੁਸੀਂ ਖਤਮ ਕਰ ਸਕਦੇ ਹੋ।
ਤੇ ਫਿਰ ਇਹ ਐਂਟੀ ਬੈਕਟੀਰੀਅਲ ਡੋਜ਼ ਹੈ?
ਯੈਸ ਯੈਸ, ਸੁਪਰ ਪਾਵਰ ਰੱਖਦਾ ਹੈ ਸਰ ਇਹ ਇਹ ਲੌਂਗ ਬਹੁਤ ਸੁਪਰ ਪਾਵਰ ਰੱਖਦਾ, ਐਂਟੀ ਬੈਕਟੀਰੀਅਲ ਪ੍ਰਾਪਰਟੀ ਹੈ ਲੌਂਗ। ਤੁਸੀਂ ਕਰਨਾ ਕੀ ਹੈਗਾ,
ਅਸੀਂ ਤਾਂ ਜੀ ਲੌਂਗ ਨੂੰ ਉਹਦੇ ਵਿੱਚ ਹੀ ਇਸਤੇਮਾਲ ਕਰਦੇ ਹਾਂ, ਕੋਈ ਚਾਹ 'ਚ ਇਸਤੇਮਾਲ ਕਰ ਲੈਂਦੇ ਆ, ਸਬਜ਼ੀਆਂ 'ਚ ਇਸਤੇਮਾਲ ਕਰ ਲੈਂਦੇ ਹਾਂ, ਪਰ ਤੁਸੀਂ ਕਹਿ ਰਹੇ ਵੀ ਜਿਹੜਾ ਇਹ ਲੌਂਗ ਹੈਗਾ ਇਹ ਟਾਈਫਾਇਡ ਦਾ ਕੈਪਸੂਲ ਹੈ।
ਚਾਹ ਦੇ ਵਿੱਚ? ਹਾਂਜੀ ਹਾਂਜੀ, ਮੈਨੂੰ ਪਤਾ ਹੈ, ਮੈਨੂੰ ਪਤਾ ਜੀ ਜੀ ਮੈਨੂੰ ਪਤਾ ਹੈ। ਚਾਹ ਨੂੰ ਹੁਣ ਤੱਕ ਲੌਂਗ ਨੂੰ ਸਾਰਿਆਂ ਨੇ ਸਵਾਦ ਲਈ ਯੂਜ਼ ਕੀਤਾ ਹੈ, ਇਹਨੂੰ ਦਵਾਈ ਲਈ ਯੂਜ਼ ਕਰਕੇ ਦੇਖੋ।
ਸਵਾਦ ਲਈ ਯੂਜ਼ ਕੀਤਾ।
ਕਰਨਾ ਕੀ ਹੈ, ਇਹਨੂੰ ਤੁਸੀਂ ਅਪਰੋਕਸ ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ ਲੈਣੇ ਨੇ ਲੌਂਗ ਜੀ।
ਛੇ ਲੌਂਗ ਹੋ ਗਏ।
ਇੱਕ ਲੀਟਰ ਪਾਣੀ 'ਚ ਇਹਨੂੰ ਬੋਇਲ ਕਰਨਾ ਹੈ ਜੀ।
ਛੇ ਲੌਂਗਾਂ ਨੂੰ
ਇੱਕ ਲੀਟਰ ਪਾਣੀ 'ਚ ਇਹਨੂੰ ਬੋਇਲ ਕਰਨਾ ਹੈਗਾ, ਚੰਗੀ ਤਰ੍ਹਾਂ ਬੋਇਲ ਕਰ ਲੈਣਾ। ਜਦੋਂ ਪਾਣੀ ਇੱਕ ਲੀਟਰ ਤੋਂ ਸੱਤ ਸੌ ਐਮ ਐਲ ਰਹਿ ਜਾਵੇ, ਇਹਨੂੰ ਬੋਇਲ ਕਰਕੇ ਉਸ ਤੋਂ ਬਾਅਦ ਪਾਣੀ ਨੂੰ ਰੱਖ ਲੈਣਾ ਹੈਗਾ।
ਠੀਕ ਹੈ,
ਪੂਰਾ ਦਿਨ ਉਹ ਪਾਣੀ ਸ਼ਾਮ ਤੱਕ ਸਿਪ ਸਿਪ ਕਰਕੇ ਖਤਮ ਕਰਨਾ ਹੈ, ਇੱਕੇ ਟੱਕ ਨਹੀਂ ਪੀਣਾ।
ਠੀਕ ਹੈ,
ਸ਼ਾਮ ਤੱਕ ਉਹਨੂੰ ਤੁਸੀਂ ਪੀਣਾ ਹੈਗਾ, ਖਤਮ ਕਰਨਾ ਹੈਗਾ। ਔਰ ਇਸ ਚੀਜ਼ ਨੂੰ ਪੰਦਰਾਂ ਦਿਨ ਕੰਟੀਨਿਊ ਕਰਕੇ ਹਫਤੇ ਦਾ ਵਿੱਚ ਗੈਪ ਪਾ ਦੇਣਾ। ਇਹ ਹੋ ਗਈ ਇੱਕ ਚੀਜ਼। ਉਸ ਤੋਂ ਬਾਅਦ ਉਸ ਤੋਂ ਬਾਅਦ ਜਿਵੇਂ ਹੀ ਤੁਸੀਂ ਇਹ ਛੇ ਲੌਂਗ ਦਿਨ ਦੇ ਟਾਈਮ ਪਾਣੀ ਦੇ ਤੌਰ ਤੇ ਪਾਣੀ ਬਣਾ ਕੇ ਲੌਂਗਾਂ ਦਾ ਤੁਸੀਂ ਯੂਜ਼ ਕਰੋਗੇ, ਰਾਤ ਨੂੰ ਕਰਨਾ ਕੀ ਹੈਗਾ, ਤੁਸੀਂ ਦੂਸਰੀ ਤੁਹਾਡੀ ਟੋਨ ਅਪ ਕਰਨ ਵਾਲੀ ਜਿਹੜੀ ਚੀਜ਼ ਹੈਗੀ ਉਹ ਹੈਗੇ ਮੁਨੱਕੇ।
ਠੀਕ ਹੈ ਜੀ,
ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਇਹ ਹੈਗੇ ਫਰੂਕ ਜੀ ਸੱਤ ਮੁਨੱਕੇ। ਸੱਤ ਮੁਨੱਕੇ ਰਾਤ ਨੂੰ ਭਿਗੋ ਕੇ ਰੱਖ ਦੇਣੇ ਆ।
ਠੀਕ ਹੈ ਜੀ,
ਸਵੇਰ ਖਾਲੀ ਪੇਟ ਜਦੋਂ ਉੱਠਣਾ, ਵਿੱਚੋਂ ਬੀਜ ਕੱਢਣੇ ਤੇ ਸੱਤ ਮੁਨੱਕੇ ਛਕ ਲੈਣੇ ਆ।
ਠੀਕ ਹੈ,
ਪੂਰਾ ਦਿਨ ਤੁਸੀਂ ਲੌਂਗ ਦਾ ਪਾਣੀ ਪੀ ਲਿਆ, ਰਾਤ ਨੂੰ ਭਿਗੋ ਕੇ ਸੱਤ ਮੁਨੱਕੇ ਲੈ ਲਏ ਹੈਗੇ ਆ।
ਪਾਣੀ ਪੀ ਲਿਆ,
ਉਸ ਤੋਂ ਬਾਅਦ ਇਹ ਆ ਗਈ ਨਾਲ ਰੈਮਡੀਜ਼।
ਠੀਕ ਹੈ ਜੀ,
ਤੁਲਸੀ ਦਾ ਅਰਕ ਹੈ, ਉਹ ਰਸ ਨਹੀਂ ਹੈ, ਠੀਕ ਆ, ਰਸ ਨਹੀਂ, ਰਸ ਬਿਲਕੁਲ ਟਾਈਫ ਰਸ ਦਾ ਰਿਜ਼ਲਟ ਉਸ ਢੰਗ ਨਾਲ ਨਹੀਂ ਆਏਗਾ।
ਠੀਕ ਹੈ, ਅਰਕ ਹੈ,
ਕਿੰਨਾ ਵੀ ਪੁਰਾਣਾ ਟਾਈਫਾਇਡ ਹੋਵੇ, ਇਹ ਤੁਲਸੀ ਦਾ ਅਰਕ ਹੈ। ਇਹਦੀਆਂ ਤੁਸੀਂ ਅੱਠ ਬੂੰਦਾਂ ਸਵੇਰ, ਅੱਠ ਦੁਪਹਿਰੇ ਤੇ ਅੱਠ ਹੀ ਸ਼ਾਮ ਨੂੰ ਲੈਣੀਆਂ। ਲੈਣੀਆਂ ਕਿਵੇਂ ਆ? ਇੱਕ ਕੱਪ ਗਰਮ ਪਾਣੀ ਲੈਣਾ, ਗਰਮ ਪਾਣੀ, ਉਹਦੇ 'ਚ ਅੱਠ ਬੂੰਦਾਂ ਗਿਣ ਕੇ ਪਾਉਣੀਆਂ ਨੇ ਔਰ ਇਹਨੂੰ ਸਿਪ ਸਿਪ ਕਰਕੇ ਚਾਹ ਦੀ ਤਰ੍ਹਾਂ ਪੀਣਾ। ਇਹ ਖਿਆਲ ਰੱਖਣਾ, ਇੱਕੇ ਟੱਕ ਨਹੀਂ ਖਤਮ ਕਰਨਾ, ਚਾਹ ਦੀ ਤਰ੍ਹਾਂ ਸਿਪ ਸਿਪ ਕਰਕੇ ਪੀਣਾ ਦਿਨ 'ਚ ਤਿੰਨ ਵਾਰੀ।
ਯਾਨੀ ਕਿ ਛੇ, ਸੱਤ, ਅੱਠ ਟਾਈਫਾਇਡ ਦੀ ਬੱਸ।
ਬਸ, ਬਿਲਕੁਲ ਤੁਸੀਂ ਸਹੀ ਕਿਹਾ। ਛੇ ਲੌਂਗ, ਸੱਤ ਮੁਨੱਕੇ ਤੇ ਅੱਠ ਤੁਲਸੀ ਅਰਕ ਦੀਆਂ ਬੂੰਦਾਂ। ਛੇ, ਸੱਤ, ਅੱਠ ਤੇ ਟਾਈਫਾਇਡ ਦੀ ਹੋਣੀ ਬਸ, ਤੇ ਤੁਹਾਡੇ ਸਰੀਰ 'ਚ ਆ ਜਾਣੀ ਜਾਨ ਤੇ ਤੁਸੀਂ ਪੈਣਾ ਹੱਸ। ਤਾਂ ਇਹ ਜਿਹੜਾ ਮੁਰਝਾਇਆ ਹੋਇਆ ਫੇਸ ਹੈ, ਉਹਨੇ ਹੱਸਣ ਲੱਗ ਪੈਣਾ ਹੈਗਾ। ਉਹ ਇਹ ਕੰਪਲੀਟ ਇੱਕ ਪਲੇਟ ਤੁਹਾਨੂੰ ਸਮਝਾਈ ਗਈ ਹੈ ਅਕੋਰਡਿੰਗ ਟੂ ਨੈਚੁਰਲ ਸਾਇੰਸ। ਜਿਹੜੇ ਟਾਈਫਾਇਡ ਦੇ ਬੈਕਟੀਰੀਆ ਨੂੰ ਪੱਚੀ ਪੱਚੀ ਸਾਲ ਨਾਲ ਲੈ ਕੇ ਘੁੰਮ ਰਹੇ ਹੋ, ਉਸ ਬੈਕਟੀਰੀਆ ਨੂੰ ਐਂਟੀਬੈਕਟੀਰੀਅਲ ਡੋਜ਼ ਦੇਣ ਦਾ ਟਾਈਮ ਆ ਗਿਆ।
ਅੱਛਾ ਡਾਕਟਰ ਸਾਹਿਬ, ਜਿਹੜੇ ਤੁਹਾਡੀਆਂ ਰੈਮੀਡੀਜ਼ ਹੁੰਦੀਆਂ ਨੇ, ਜਿਹੜੀਆਂ ਬੂੰਦਾਂ ਤੁਹਾਡੇ ਕੋਲ, ਤੁਸੀਂ ਬੂੰਦਾਂ ਕਰਕੇ ਪੂਰੀ ਦੁਨੀਆ ਦੇ ਵਿੱਚ ਜਾਣੇ ਜਾਂਦੇ ਹੋ, ਉਹਦੇ ਨਾਲ ਵੀ ਟਾਈਫਾਇਡ ਸੈੱਟ ਕੀਤਾ ਜਾ ਸਕਦਾ ਹੈ?
ਅ, ਫਾਰੂਕੀ ਜੀ, ਆਲਰੇਡੀ ਹੁੰਦਾ ਕਿ ਜਿਹੜੇ ਕ੍ਰੋਨਿਕਲ ਪੇਸ਼ੈਂਟ ਜਦੋਂ ਹੁੰਦੇ ਨੇ, ਉਹਦੇ ਨਾਲ ਫਿਰ ਸਾਨੂੰ ਰੈਮਡੀਜ਼ ਉਹਦੀ ਫਾਰਮੇਸੀ ਚੋਂ ਸਾਨੂੰ ਤਿਆਰ ਕਰਨੀ ਪੈਂਦੀ ਹੈ ਉੱਥੇ, ਕਿਉਂਕਿ ਪੇਸ਼ੈਂਟ ਕਈ ਵਾਰੀ ਬਹੁਤ ਭਿਆਨਕ ਕੰਡੀਸ਼ਨ 'ਚ ਹੁੰਦਾ ਹੈ, ਉਹਦੀ ਪੇਨ ਨਹੀਂ ਰੁਕ ਪਾ ਰਹੀ ਹੁੰਦੀ, ਫੀਵਰ ਨਹੀਂ ਜਾ ਪਾ ਰਿਹਾ ਹੁੰਦਾ, ਤਾਂ ਉਸ ਕੰਡੀਸ਼ਨ ਦੇ ਵਿੱਚ ਫਿਰ ਸਾਨੂੰ ਉਹ ਨਾਲ ਜਿਹੜੀ ਬੂੰਦਾ ਦਾ ਫਾਰਮੂਲਾ ਹੈਗਾ, ਉਹ ਐਡ ਕਰਨਾ ਪੈਂਦਾ ਹੈ, ਤਾਂ ਜੋ ਉਹਨੂੰ ਬਾਹਰੋਂ ਕੋਈ ਪੇਨ ਕਿਲਰ ਜਾਂ ਐਂਟੀ ਫੀਵਰ ਐਂਟੀਬਾਇਓਟਿਕਸ ਕੁਛ ਨਾ ਲੈਣਾ ਪਵੇ।
ਪਰ ਡਾਕਟਰ ਸਾਹਿਬ, ਇੱਕ ਹੋਰ ਵੀ ਹੈ ਜੀ, ਜਦੋਂ ਡਾਕਟਰ ਕੋਲ ਚਲੇ ਜਾਈਏ, ਉਹ ਕਹਿੰਦੇ ਜੀ ਇਹ ਤਾਂ ਹੱਡੀਆਂ 'ਚ ਵਸ ਗਿਆ ਜੀ, ਹੁਣ ਇਹ ਨਹੀਂ ਜਾਂਦਾ, ਦਵਾਈ ਖਾਈ ਜਾਓ, ਹੋ ਗਿਆ ਠੀਕ, ਠੀਕ ਹੈ, ਨਹੀਂ ਤੇ ਨਾ ਸੀ।
vaid ਕੋਲ ਜਾਓ, ਉਹ ਨਹੀਂ ਕਹੇਗਾ ਗੱਲ। ਅੱਛਾ। ਹਾਂ, ਡਾਕਟਰ ਕੋਲ ਜਾਂਦੇ ਹੋ, vaid ਕੋਲ ਜਾਓ, ਉਹ ਨਹੀਂ ਕਹੇਗਾ ਇਹ ਗੱਲ, ਕਿਉਂਕਿ ਉਹਦੇ ਕੋਲ ਹਰਬ ਪਈ ਹੈ ਨਾ।
ਓਕੇ।
ਹਾਂ, ਹੁਣ ਜੇ ਤੁਹਾਡੇ ਕੋਲ ਕੋਈ ਚੀਜ਼ ਨਹੀਂ ਹੈਗੀ, ਤੁਸੀਂ ਤੇ ਇਹ ਕਹੋਗੇ ਛੱਡੋ, ਇਹਦਾ ਕਿਹੜੀ ਫਾਇਦਾ ਹੈਗਾ। ਹਾਂ, ਮੇਰੇ ਕੋਲ ਜੇਕਰ ਚੀਜ਼ ਪਈ ਹੈ ਤਾਂ ਮੈਂ ਕਹੂੰਗਾ ਭਾਈ ਸਾਹਿਬ, ਇਹਦੇ ਨਾਲ ਠੀਕ ਹੁੰਦੀ ਹੈ ਤਾਂ ਯੂਜ਼ ਕਰੋ ਤੁਸੀਂ। ਤਾਂ ਆਲਰੇਡੀ ਨੈਚੁਰਲ health ਸਾਇੰਸ ਦੇ ਸੋਲੂਸ਼ਨ ਨੇ ਸਾਰੇ। ਇਹ ਨੈਚੁਰਲ ਸਾਇੰਸ ਦੇ ਸੋਲੂਸ਼ਨ ਨੇ ਜੋ ਅ, ਅ, ਸਾਡੇ ayurveda ਦੇ ਅੰਦਰ ਨੈਚੁਰਲ ਸਾਇੰਸ ਦੇ ਗ੍ਰੰਥਾਂ ਵਿੱਚ ਆਲਰੇਡੀ ਮੈਂਸ਼ਨ ਹੈ, ਤੇ ਇਹਦੀ ਇਹਦਾ ਸਾਹਮਣਾ ਕਰਕੇ ਇਹਨੂੰ ਠੀਕ, ਇਹਦੇ ਨਾਲ ਬਕਾਇਦਾ ਟਾਈਫਾਇਡ ਵਾਲੇ ਹਰ ਪੇਸ਼ੈਂਟ ਨੂੰ ਅਸੀਂ ਟਾਈਫਾਇਡ ਦਾ ਇੱਕ ਡਾਈਟ ਪਲਾਨ ਵੀ ਦਿੰਦੇ ਹਾਂ।
ਠੀਕ ਹੈ
ਜੀ। ਉਹ ਡਾਈਟ ਪਲਾਨ ਤੁਸੀਂ ਨੀਚੇ ਨੰਬਰ ਚੱਲ ਰਹੇ ਨੇ ਡਾਕਟਰ ਟੀਮ ਦੇ, ਕਾਲ ਕਰਕੇ ਡਾਈਟ ਪਲਾਨ ਮੰਗਵਾ ਸਕਦੇ ਹੋ, WhatsApp ਤੇ ਆਣਗੇ।
ਤੇ ਡਾਕਟਰ ਸਾਹਿਬ, ਜ- ਜ- ਉਹ ਜਿਹੜੇ ਨਹੀਂ ਮੰਗਵਾ, ਜਿਨ੍ਹਾਂ ਨੂੰ ਟਾਈਫਾਇਡ ਦੀ ਦਿੱਕਤ ਹੈਗੀ, ਪਰੇਸ਼ਾਨੀ ਹੈਗੀ, ਸਪੈਸ਼ਲ ਡਾਈਟ ਅਗਰ ਕਮੈਂਟ ਕਰ ਦੇਣ ਤਾਂ ਵੀ ਮੈਂ ਦੇ ਦਿਓਗੇ? ਡਾਕਟਰ ਸਾਹਿਬ ਦੇ ਸਕਦੇ ਨੇ। ਕਈ ਵਾਰ ਫੋਨ ਕਰਨ ਦਾ ਨਹੀਂ ਵੀ ਟਾਈਮ ਲੱਗਦਾ, ਕਮੈਂਟ ਦੇ ਨੀਚੇ ਆ ਤੁਸੀਂ ਕੋਈ ਹੋਰ ਮਤਲਬ ਬਣ ਸਕਦਾ ਸੀ?
ਬਿਲਕੁਲ ਬਿਲਕੁਲ, ਤੁਸੀਂ ਨੀਚੇ ਦੇ ਨੰਬਰ ਚੱਲ ਰਹੇ ਨੇ, ਨੰਬਰ ਤੇ WhatsApp ਕਰੋ, WhatsApp ਤੇ ਲਿਖ ਦਿਓ ਕਿ ਮੈਂ ਮੈਨੂੰ ਟਾਈਫਾਇਡ ਇੰਨੇ ਸਾਲ ਤੋਂ ਹੈ ਤੇ ਮੈਨੂੰ ਡਾਈਟ ਪਲਾਨ ਦਿੱਤਾ ਜਾਵੇ, ਤਾਂ ਤੁਹਾਨੂੰ ਉਹਦੀ P D F Excel form ਆ ਜਾਏਗੀ ਡਾਈਟ ਪਲਾਨ ਤੁਹਾਡੇ ਹਿਸਾਬ ਨਾਲ। ਅਗਰ ਕੋਈ ਉਹਨਾਂ ਨੇ ਤੁਹਾਡੇ ਤੋਂ ਪੁੱਛਣਾ ਹੋਇਆ ਤਾਂ WhatsApp ਤੇ ਵਾਪਸ ਤੁਹਾਡੇ ਤੋਂ ਉਹ ਪੁੱਛ ਲੈਣਗੇ। ਤੁਸੀਂ WhatsApp ਤੇ ਆਨਸਰ ਕਰਕੇ ਆਪਣਾ ਡਾਈਟ ਪਲਾਨ ਤੇ ਸ਼ੁਰੂ ਕਰੋ। ਡਾਈਟ ਪਲਾਨ ਵੀ ਵਰਕ ਕਰੇਗਾ ਔਰ ਦੂਸਰਾ ਕੰਮ ਰੈਮਡੀਜ਼ ਬੇਸ ਤੁਹਾਨੂੰ ਆਲਰੇਡੀ ਇਹ ਪਲੇਟ ਸਮਝਾ ਦਿੱਤੀ ਗਈ ਹੈ, ਸ਼ੁਰੂ ਕਰੋ। ਜਿਹੜੇ ਬੈਕਟੀਰੀਆ ਨੂੰ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਸੰਭਾਲੀ ਬੈਠੇ ਹੋ, ਤਾਂ ਉਹਨੂੰ ਆਪਾਂ ਹੁਣ ਸਰੀਰ ਚੋਂ ਬਾਹਰ ਕੱਢਣਾ। ਫਿਰ ਵੀ ਅਗਰ ਤੁਹਾਨੂੰ ਕੋਈ ਫੀਵਰ ਹੈ, ਬਹੁਤ ਜ਼ਿਆਦਾ ਟੁੱਟ ਭੱਜ ਹੈ ਸਰੀਰ ਦੇ ਵਿੱਚ, ਮਨ ਬਹੁਤ ਨੈਗੇਟਿਵ ਹੈ, ਤੁਸੀਂ ਕਾਉਂਸਲਿੰਗ ਲੈਣ ਵਾਸਤੇ ਔਰ ਸਾਡੀਆਂ ਰੈਮਡੀਜ਼ ਨੂੰ ਨਾਲ ਐਡ ਕਰਨ ਵਾਸਤੇ ਸਾਡੇ ਕਿਸੇ ਵੀ ਰਿਸਰਚ ਸੈਂਟਰ ਤੇ ਵਿਜ਼ਿਟ ਕਰ ਸਕਦੇ ਹੋ।
ਆਲਰੇਡੀ jalandhar ਦੇ ਵਿੱਚ ਹੈ, ਸ੍ਰੀ amritsar ਸਾਹਿਬ ਦੇ ਵਿੱਚ ਹੈ, ਮੋਗਾ 'ਚ ਹੈ, ਲੁਧਿਆਣਾ 'ਚ ਹੈ, ਪਟਿਆਲਾ 'ਚ ਹੈ, ਬਠਿੰਡਾ 'ਚ ਹੈ। ਇਹਨਾਂ ਸਾਰੀ ਜਗ੍ਹਾ ਤੇ ਤੁਸੀਂ ਨੀਚੇ ਨੰਬਰ ਚੱਲ ਰਹੇ ਨੇ, ਕਾਲ ਕਰਕੇ ਆਪਣੀ ਅ, ਤੁਸੀਂ ਸਾਡੀ ਰਿਸਰਚ ਟੀਮ ਔਰ ਡਾਕਟਰ ਟੀਮ ਨੂੰ ਮਿਲ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਤੇ ਹੁਣ ਸਾਡੀ ਪਲੇਟ ਸਾਨੂੰ ਦੇ ਦਿਓ, ਅਸੀਂ ਇੱਕ ਵਾਰ ਮੁੜ ਤੋਂ ਦਿਖਾ ਦਈਏ। ਸੋ ਤੁਸੀਂ ਦੇਖੋ, ਇਹ ਉਹ ਪਲੇਟ ਹੈਗੀ ਹੈ। ਹੁਣ ਸਾਨੂੰ ਸਮਝ ਆਇਆ, ਡਾਕਟਰ ਸਾਹਿਬ ਨੂੰ ਅਸੀਂ ਪੁੱਛਿਆ ਸੀ ਕਿ ਜਿਹੜੀ ਇਹ ਪਲੇਟ ਹੈ ਕਿਵੇਂ ਲਪੇਟੇਗੀ, ਤੇ ਹੁਣ ਤੁਹਾਨੂੰ ਲੱਗਦਾ ਕਿ ਸਮਝ ਆ ਗਿਆ ਛੇ, ਸੱਤ ਔਰ ਅੱਠ ਵਾਲਾ ਨੁਸਖਾ ਫਾਰਮੂਲਾ, ਤੇ ਜਿਹੜਾ ਕਿਸ ਤਰੀਕੇ ਨਾਲ ਤੁਹਾਡੇ ਟਾਈਫਾਇਡ ਨੂੰ, ਪੁਰਾਣੇ ਤੋਂ ਪੁਰਾਣੇ ਟਾਈਫਾਇਡ ਹੋਵੇ, ਚਾਹੇ ਹੱਡੀਆਂ ਦੇ ਵਿੱਚ ਅਸੀਂ ਕਹਿ ਲਈਏ ਕਿ ਹੱਡੀਆਂ ਨੂੰ ਤੁਹਾਡੇ ਨੂੰ ਬੁਖਾਰ ਕੱਢ ਲਿਆ, ਉਹਨਾਂ ਨੂੰ ਵੀ ਖਿੱਚ ਕੇ ਇਹ ਨੁਸਖਾ ਫਾਰਮੂਲਾ ਬਾਹਰ ਲਿਆ ਸਕਦਾ। ਪਰ ਫਿਲਹਾਲ ਮੇਰੀ ਗੁਜ਼ਾਰਿਸ਼, ਮੇਰੀ ਦਲੀਲ, ਮੇਰੀ ਅਪੀਲ ਤੁਹਾਨੂੰ ਇਹੀ ਹੈ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦੀ ਐਕਸਪਰਟ ਡਾਕਟਰ ਟੀਮ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ। ਜੇ ਨਹੀਂ ਕਰ ਸਕਦੇ ਤਾਂ ਆਪਣੇ ਨੇੜਲੇ vaid ਹਕੀਮ ਡਾਕਟਰ ਨਾਲ ਤੁਸੀਂ ਜ਼ਰੂਰ ਕੰਸਲਟ ਕਰਕੇ ਫਿਰ ਇਸ ਨੁਸਖੇ ਫਾਰਮੂਲੇ ਨੂੰ ਅਮਲ 'ਚ ਲੈ ਕੇ ਆਉਣਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।